ਹੈਲੋ, ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਔਰ ਕੀ ਹਾਲ ਚਾਲ? ਵਧੀਆ ਜੀ। ਅੱਜ ਹੈਗੀ ਜੀ ਆਪਾਂ ਨੂੰ ਸੰਡੇ ਤੇ ਛੁੱਟੀ ਹੈ ਜੀ, ਕੱਲ੍ਹ ਨੂੰ ਵੀ ਛੁੱਟੀ ਹੈ ਜੀ। ਦੋ ਨਜ਼ਾਰੇ ਲਵਾਂਗੇ ਹੁਣ ਇਕੱਠੇ। ਅੱਜ ਸਿਰ ਨਹਾ ਲਿਆ ਤਾ ਜੀ ਮੈਂ।
ਸਤਿ ਸ਼੍ਰੀ ਅਕਾਲ ਜੀ। ਹੁਣ ਚੱਲੇ ਆਪਾਂ ਜਗਤ ਮਾਸੜ ਕੋਲ ਨੂੰ ਜੀ, ਤੁਹਾਨੂੰ ਜਾ ਕੇ ਮਿਲਾਉਂਦੇ ਆ ਜੀ।
ਹੁਣ ਥੋੜ੍ਹੀ ਬਹੁਤੀ ਆਪਾਂ ਪਿੰਡ ਵਿੱਚ ਗੇੜੀ ਲਾ ਕੇ ਆਉਂਦੇ ਆ ਤੇ ਨਾਲੇ ਮੇਰੇ ਵਾਲ ਸੁੱਕੂਗੇ ਜੀ। ਚਲੋ ਜੀ, ਹੁਣ ਆਪਾਂ ਚੱਲਦੇ ਆ ਜੀ ਪਿੰਡ ਵਿੱਚ ਨੂੰ। ਚਲੋ ਜੀ। ਅੱਜ ਆਪਾਂ ਨੇ ਟਿੱਬੀ ਸਾਹਿਬ ਵੀ ਜਾਣਾ ਜੀ, ਰੋਪੜ ਜੀ। ਉੱਥੇ ਦਾ ਵੀ ਤੁਹਾਨੂੰ ਆਪਾਂ ਵਲੌਗ ਪਾਵਾਂਗੇ ਜੀ। ਚਲੋ ਜੀ, ਹੁਣ ਚੱਲਦੇ ਹਾਂ ਅਸੀਂ, 11 ਕੁ ਵਜੇ ਜਾਵਾਂਗੇ ਜੀ ਟਿੱਬੀ ਸਾਹਿਬ ਨੂੰ। ਉੱਥੇ ਆ ਕੇ ਤੁਹਾਨੂੰ ਮਿਲਦੇ ਆ ਜੀ ਫਿਰ। ਚੱਲਦੇ ਹਾਂ ਹੁਣ ਆਪਾਂ ਪਿੰਡ ਵਿੱਚ ਨੂੰ, ਮਿਲਦੇ ਆ ਜੀ ਪਿੰਡ ਵਿੱਚ ਆ ਕੇ ਹੁਣ ਜੀ। ਅੱਜ ਇਹਦੇ ਚੈਨਲ ਨੂੰ ਅਸੀਂ ਪ੍ਰਮੋਟ ਕਰਾਉਣਾ ਵਾ ਜੀ, ਜਗਤ ਮਾਸੜ ਕੋਲ ਜਾ ਕੇ ਜੀ। ਮੈਂ ਤਾਂ ਜੀ ਅੱਜ ਸਿਰ ਨਹਾ ਲਿਆ, ਪਰ ਆ ਨਹੀਂ ਨਹਾਤਾ ਹੈਗਾ। ਤੂੰ ਕਦੇ ਨਹਾਤਾ ਸਿਰ?
ਮੈਂ ਜਾਣਾ, ਮੇਰੇ ਬਾਲ ਸੁੱਕਣ ਟਾਈਮ ਲੱਗਦਾ, ਕੱਲ੍ਹ ਨੂੰ ਲਾਉਂਗਾ ਮੈਂ।
ਅੱਛਾ, ਸੰਡੇ ਦਾ ਅੱਜ ਆ।
ਨਾਲੇ ਆਪਾਂ ਜਾਣਾ ਵੀ ਆ।
ਅੱਛਾ, ਹਾਂਜੀ, ਜਾਣਾ ਆਪਾਂ 11 ਵਜੇ ਤੱਕ। ਉੱਥੇ ਆ ਕੇ ਮਿਲਦੇ ਹਾਂ ਹੁਣ ਟਿੱਬੀ ਸਾਹਿਬ। ਪਹਿਲਾਂ ਆਪਾਂ ਪਿੰਡ ਵਿੱਚ ਥੋੜ੍ਹੀ ਬਹੁਤੀ ਗੇੜੀ ਲਾ ਕੇ ਆਈਏ ਜੀ। ਚਲੋ ਚੰਗਾ ਜੀ। ਆ ਗਏ ਆਪਾਂ ਜਗਤ ਮਾਸੜ ਦੇ ਘਰ ਹੁਣ, ਸਾਹਮਣੇ ਰਿਹਾ ਜੀ। ਤੇ ਇੱਧਰ ਇਹਦੇ ਚੈਨਲ ਨੂੰ ਪ੍ਰਮੋਟ ਕਰਾਉਣ ਆ ਗਏ ਜੀ ਆਪਾਂ। ਹੁਣ ਮਿਲਦੇ ਜੀ ਅੱਗੇ ਆ ਕੇ। ਜੇ ਮਾਸੜ ਜੀ ਘਰਾਂ ਨਾ ਹੋਏ ਤਾਂ ਫਿਰ ਮੋਟਰ ਤੇ ਆ ਕੇ ਮਿਲਾਂਗੇ ਜੀ। ਚਲੋ ਜੀ, ਚੱਲਦੇ ਹਾਂ ਹੁਣ ਆਪਾਂ। ਮਾਸੜ ਜੀ ਘਰਾਂ ਹੈਗੇ ਨਹੀਂ ਤੇ ਜੀ, ਹੁਣ ਆਪਾਂ ਆ ਗਏ ਜੀ। ਸਾਈਕਲ ਵੀ ਆਪਣੀ ਪੈਂਚਰ ਆਈ ਤਾਂ ਆਪਾਂ ਸਾਈਕਲ ਵੀ ਲੈ ਕੇ ਆਏ, ਪੈਦਲ ਆਏ ਆ ਜੀ। ਮਾਸੜ ਜੀ ਕੱਖਾਂ ਨੂੰ ਗਏ ਹੋਏ ਆ ਜੀ। ਉਸ ਤੋਂ ਬਾਅਦ ਆਪਾਂ ਜਦ ਆਉਂਗੇ ਫੇਰ ਇਹਦੇ ਚੈਨਲ ਪ੍ਰਮੋਟ ਕਰਾਂਗੇ ਜੀ। ਤੇ ਬਾਕੀ ਟਿੱਬੀ ਸਾਹਿਬ ਦਾ ਵੀ ਵਲੌਗ ਪਾਵਾਂਗੇ ਤੁਹਾਨੂੰ। ਹੁਣ ਜੀ ਚੱਲਦੇ ਆ, ਮਾਸੜ ਜੀ ਦੇ ਆਉਣ ਦੀ ਉਡੀਕ ਕਰਦੇ ਆ ਜੀ। ਜਦ ਤੱਕ ਆਪਾਂ ਪਿੰਡ ਵਿੱਚ ਹੀ ਘੁੰਮਦੇ ਆ। ਲੋ ਜੀ, ਘਰ ਆ ਗਏ ਜੀ ਆਪਾਂ। ਮਾਸੜ ਜੀ ਤਾਂ ਹਲੇ ਕੱਖਾਂ ਨੂੰ ਗਏ ਹੋਏ ਆ ਜੀ ਤੇ ਆਏ ਨਹੀਂ ਤੇ ਜੀ। ਹੁਣ ਆਪਾਂ ਘਰ ਆ ਗਏ ਆ ਜੀ। ਟਾਈਮ ਹੋ ਗਿਆ ਜੀ, ਟਾਈਮ ਕਿੰਨਾ ਹੋਇਆ?
ਇੱਕ ਮਿੰਟ ਖੜ੍ਹ ਜਾਓ ਜੀ।
ਇਹ ਟਾਈਮ ਹੋ ਗਿਆ ਜੀ 9, 9:30 ਹੋ ਗਏ ਜੀ। 11 ਵਜੇ ਜਾਵਾਂਗੇ। ਜੇ ਮਾਸੜ ਆ ਗਿਆ ਤੱਕ ਤਾਂ ਤੁਹਾਨੂੰ ਮਿਲਾਵਾਂਗੇ। ਤੇ ਸਿਰ ਮੇਰਾ ਸੁੱਕ ਗਿਆ ਹੁਣ ਸਿਰ। ਹੁਣ ਜੇ ਆਪਾਂ ਸਿਰ ਵਾਹੁੰਦੇ ਆ ਤੇ ਕੱਪੜੇ ਪਾ ਕੇ ਚੱਲਦੇ ਆਪਾਂ ਟਿੱਬੀ ਸਾਹਿਬ ਨੂੰ।
ਜਾਂ ਆਪਾਂ ਤੁਹਾਨੂੰ ਸ਼ਾਮ ਨੂੰ ਮਿਲਾਉਂਗੇ ਜੇ ਆਏ।
ਹਾਂਜੀ, ਜੇ ਆ ਗਏ ਤਾਂ ਆਪਾਂ ਤੁਹਾਨੂੰ ਸ਼ਾਮ ਨੂੰ ਵੀ ਮਿਲਾ ਹੁਣ ਤੁਹਾਨੂੰ ਆਪਾਂ ਟਿੱਬੀ ਸਾਹਿਬ ਜਾ ਕੇ ਮਿਲੂੰਗੇ ਜੀ।
ਜਾਂ ਮੋਟਰ 'ਤੇ ਬੈਠੇ ਹੁੰਦੇ ਮਾਸੜ।
ਓਕੇ ਬਾਈ। ਲੋ ਜੀ, ਚੱਲੇ ਹੁਣ ਆਪਾਂ ਟਿੱਬੀ ਸਾਹਿਬ ਨੂੰ ਜੀ, ਉੱਥੇ ਆ ਕੇ ਮਿਲਦੇ ਹਾਂ ਹੁਣ ਤੁਹਾਨੂੰ। ਲੋ ਜੀ, ਚੱਲਦੇ ਹੁਣ ਆਪਾਂ ਟਿੱਬੀ ਸਾਹਿਬ ਨੂੰ ਜੀ। ਆਹ ਗੱਡੀ ਨਹੀਂ ਜੀ ਲੈ ਕੇ ਆਣੀ ਹੁਣ ਆਪਾਂ ਨੇ, ਦੂਜੀ ਗੱਡੀ ਲੈ ਕੇ ਆਵਾਂਗੇ, ਇਹ 'ਚ ਪੂਰੇ ਨਹੀਂ ਜੀ ਹੋਣੇ। ਲੋ ਜੀ, ਚੱਲਦੇ ਹੁਣ ਆਪਾਂ, ਗੱਡੀ ਆਉਣੇ ਵਾਲੀ ਹੈ ਦੂਜੀ।
ਦੂਜੀ ਗੱਡੀ ਡੈਡੀ।
ਬਲੈਰੋ 'ਚ ਜਾਵਾਂਗੇ ਹੁਣ ਆਪਾਂ।
ਬਲੈਰੋ ਆਉਣੇ ਵਾਲੀ ਆ।
ਆਉਣੇ ਵਾਲੀ ਆ, ਜਦੋਂ ਆਉਂਗੇ ਤੁਹਾਨੂੰ ਉੱਥੇ ਮਿਲਦੇ ਹਾਂ ਜੀ। ਲੋ ਜੀ, ਆਉਣੇ ਵਾਲੀ ਆ ਬਸ ਹੁਣ। ਜੀ, ਮਿਲੋ ਮੇਰੇ ਪਾਪੇ ਨੂੰ।
ਸਤਿ ਸ੍ਰੀ ਅਕਾਲ ਜੀ।
ਹੁਣ ਜੀ ਆਪਾਂ ਚੱਲੇ ਜੀ ਟਿੱਬੀ ਸਾਹਿਬ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ।
ਠੀਕ ਹੈ ਜੀ।
ਹਾਂਜੀ, ਹੁਣ ਆਪਾਂ ਚੱਲਦੇ ਜੀ ਟਿੱਬੀ ਸਾਹਿਬ ਨੂੰ ਜੀ, ਤੁਹਾਨੂੰ ਮਿਲਾਉਂਦੇ ਆ ਉੱਥੇ।
ਜੀ। ਉਹ ਆ ਗਈ ਬਲੈਰੋ ਜੀ।
ਉਹ ਦੇਖੋ ਜੀ ਸਾਹਮਣੇ ਚੈੱਕ ਕਰੋ।
ਉਹ ਆ ਗਈ, ਉਹ ਦੇਖੋ ਜੀ, ਉਹ ਆ ਗਈ। ਹੁਣ ਆਪਾਂ ਜਾਂਦੇ ਆ ਜੀ ਟਿੱਬੀ ਸਾਹਿਬ ਨੂੰ ਦੇ ਵਿੱਚ। ਚਲੋ ਜੀ, ਹੁਣ ਗੱਡੀ ਦੇ ਵਿੱਚ ਬਹਿ ਕੇ ਮਿਲਦੇ ਆ ਜੀ। ਬਲੈਰੋ ਆਪਣੀ ਆ ਗਈ ਹੈ ਜੀ। ਹੁਣ ਆਪਾਂ ਚੱਲਾਂਗੇ ਇਹਦੇ ਵਿੱਚ ਟਿੱਬੀ ਸਾਹਿਬ ਨੂੰ ਜੀ। ਆਪਾਂ ਪਿੱਛੇ ਵਾਲੀ ਸੀਟ ਤੇ ਬਹਿਣਾ ਜੀ, ਫਿਰ ਪਿੱਛੇ ਤੁਹਾਨੂੰ ਸਾਰਾ ਵਿਊ ਦਿਖਾਈ ਜਾਣਾ ਜੀ ਆਪਾਂ ਨੇ। ਫਿਰ ਬਾਕੀ ਤੁਹਾਨੂੰ ਟਿੱਬੀ ਸਾਹਿਬ ਜਾ ਕੇ ਮੱਝਾਂ ਵੀ ਦਿਖਾਉਂਗੇ ਜੀ ਤੇ ਬਾਕੀ ਦਰਿਆ ਵੀ ਦਿਖਾਉਂਗੇ ਜੀ, ਸਾਰਾ ਕੁਝ ਦਿਖਾਉਂਗੇ ਤੁਹਾਨੂੰ ਉੱਥੇ ਆ ਕੇ ਜੀ। ਲੋ ਜੀ, ਹੁਣ ਆਪਾਂ ਚੱਲਦੇ ਜੀ ਬਲੈਰੋ ਲੈ ਕੇ। ਲੋ ਜੀ, ਮਿਲਦੇ ਹੁਣ ਸਾਨੂੰ ਵਿੱਚ ਬਹਿ ਕੇ ਜੀ। ਚਲੋ ਚੰਗਾ ਜੀ। ਜੀ ਟਿੱਬੀ ਸਾਹਿਬ ਨੂੰ ਆਪਾਂ ਚੱਲੇ ਜੀ, ਹੁਣ ਉੱਥੇ ਆ ਕੇ ਮਿਲਦੇ ਆ ਜੀ ਟਿੱਬੀ ਸਾਹਿਬ ਜਾ ਕੇ ਜੀ। ਚਲੋ ਜੀ, ਓਕੇ ਬਾਈ। ਲੋ ਜੀ, ਨਗਰ ਕੀਰਤਨ ਦੇਖੋ ਜੀ।
ਆਹ ਉਹਨਾਂ ਦੇ ਪਿੱਛੇ ਆ ਜੀ, ਆ ਨਗਰ ਕੀਰਤਨ ਆ ਗਿਆ ਜੀ।
ਨਗਰ ਕੀਰਤਨ।
ਆਹ ਦੇਖੋ ਜੀ।
ਉਹ ਦੇਖੋ ਜੀ।
ਉਹ ਨਗਰ ਕੀਰਤਨ।
ਹੁਣ ਚੱਲਦੇ ਆਪਾਂ ਟਿੱਬੀ ਸਾਹਿਬ ਨੂੰ, ਉੱਥੇ ਜਾ ਕੇ ਮਿਲਦੇ ਆ ਜੀ।
ਉਹ ਦੇਖੋ ਨਗਰ ਕੀਰਤਨ ਆ ਜੀ।
ਨਗਰ ਕੀਰਤਨ।
ਆਹ ਦੇਖੋ ਜੀ ਜੀਪ।
ਉਹ ਦੇਖੋ ਜੀ, ਆਹ ਦੇਖੋ ਜੀ। ਆਹ ਦੇਖੋ ਜੀ, ਪੈਲਸ ਆ ਗਿਆ ਜੀ। ਕੈਸ ਰਿਸੋਰਟ, ਉਹ ਸਾਹਮਣੇ ਨਗਰ ਕੀਰਤਨ ਦਾ ਜੀ। ਆਪਾਂ ਚੱਲਦੇ ਜੀ ਟਿੱਬੀ ਸਾਹਿਬ ਨੂੰ ਜੀ। ਇਹ ਲੱਗੀ ਰੋਪੜ ਦੀ।
ਆਹ ਦੇਖੋ ਜੀ।
ਅੱਗੇ ਕੈਦੀਆਂ ਦਾ ਪੈਟਰੋਲ ਪੰਪ ਆ ਜੀ। ਆ ਰਹੀ ਜੀ ਜੇਲ੍ਹ ਪਿੱਛੇ। ਕੈਦੀਆਂ ਦਾ ਪੈਟਰੋਲ ਪੰਪ ਆਉਣੇ ਵਾਲਾ ਜੀ।
ਆਹ ਹੁਣ ਆਊਗਾ ਜੀ।
ਆ ਗਿਆ ਜੀ ਕੈਦੀਆਂ ਦਾ ਪੈਟਰੋਲ ਪੰਪ। ਤੇ ਅੱਗੇ ਬਾਈਪਾਸ ਆ ਜੀ। ਹਲੋ ਜੀ, ਇੱਧਰ ਆ ਗਏ, ਬਾਈਪਾਸ ਹੋਣੇ ਵਾਲਾ ਜੀ।
ਆਉਣ ਲੱਗੇ ਆਪਾਂ ਪੈਣ ਬਾਈਪਾਸ ਨੂੰ, ਹੁਣ ਪੈ ਕੇ ਦਿਖਾਉਂਦੇ ਆ ਜੀ।
ਆ ਰਿਹਾ ਜੀ ਸਰਜੀਤ ਦਾ ਹਸਪਤਾਲ।
ਆਹ ਦੇਖੋ ਜੀ, ਇੱਧਰ ਸਾਈਡ ਆ ਬਾਈਪਾਸ।
ਆ ਬਾਈਪਾਸ ਆ ਗਿਆ ਜੀ। ਦੇਖੋ ਜੀ, ਇੱਧਰ ਆ ਰਿਹਾ ਸਰਜੀਤ ਦਾ ਬਾਈਪਾਸ, ਸਰਜੀਤ ਦਾ ਹਸਪਤਾਲ। ਉਹ ਰਿਹਾ ਜੀ। ਜੀ ਤੇ ਆਪਾਂ ਬਾਈਪਾਸ ਤੇ ਸਿੱਧਾ ਹੀ ਆ ਗਏ ਜੀ। ਦੇਖੋ ਜੀ। ਆ ਲੋ ਜੀ, ਇੱਧਰ ਝੁੰਗੀਆਂ ਆ ਗਈਆਂ ਜੀ। ਇੱਧਰ ਦੇਖੋ ਜੀ, ਤੇ ਪਿੱਛੇ ਦਰਿਆ ਹੈ ਜੀ। ਦੇਖੋ ਜੀ, ਆ ਰਹੀਆਂ ਝੁੰਗੀਆਂ ਜੀ। ਉਹ ਰਹੀ ਟਿੱਬੀ ਸਾਹਿਬ ਗੁਰਦੁਆਰਾ ਜੀ। ਦਰਖਤ ਕਰਕੇ ਦਿਖਦਾ ਨਹੀਂ। ਆ ਬੱਸਾਂ ਖੜੀਆਂ ਜੀ। ਕੋਈ ਰੋਪੜ ਦੀਆਂ ਮੜੀਆਂ ਜੀ, ਕਰੋ ਜੀ ਚੈੱਕ। ਆ ਦੇਖੋ ਜੀ। ਤੇ ਅੱਗੇ ਆ ਗਿਆ ਜੀ ਗੁਰਦੁਆਰਾ ਟਿੱਬੀ ਸਾਹਿਬ ਜੀ। ਉਹ ਦੇਖੋ ਜੀ।
ਅਰੇ ਮਹਾਰਾਜਾ ਰਣਜੀਤ ਸਿੰਘ ਬਾਗ। ਇਹ ਦੇਖੋ ਜੀ।
ਸਤਿ ਸ੍ਰੀ ਅਕਾਲ ਜੀ।
ਆ ਰਿਹਾ ਜੀ ਬਾਗ ਮਹਾਰਾਜਾ ਰਣਜੀਤ ਸਿੰਘ। ਤੇ ਇੱਧਰ ਆ ਦਰਿਆ ਆ ਗਿਆ ਜੀ। ਉਹ ਸਾਹਮਣੇ ਰਿਹਾ ਜੀ ਟਿੱਬੀ ਸਾਹਿਬ ਗੁਰਦੁਆਰਾ। ਦੇਖੋ ਜੀ।
ਇਹਨੇ ਹੱਥ ਨਹੀਂ ਪਾਣੀ ਪਾਣੀ ਬਹੁਤ ਦਰਿਆ 'ਚ।
ਤੇ ਉਹ ਰਹੀ ਨਹਿਰ। ਆ ਦੇਖੋ ਜੀ, ਆ ਰਿਹਾ ਜੀ ਦਰਿਆ। ਆ ਦੇਖੋ ਜੀ।
ਇੱਧਰ।
ਦੇਖੋ ਜੀ, ਤੇ ਉਹ ਰਿਹਾ ਸਾਹਮਣੇ ਟਿੱਬੀ ਸਾਹਿਬ ਗੁਰਦੁਆਰਾ ਜੀ। ਉੱਥੇ ਆਪਾਂ ਜਾਵਾਂਗੇ ਜੀ ਹੁਣ। ਜੀ ਆ ਗਿਆ ਜੀ ਗੁਰਦੁਆਰੇ ਦਾ ਗੇਟ ਆ ਗਿਆ ਜੀ। ਦੇਖੋ ਜੀ, ਲੈ ਜਾਵਾਂਗੇ ਜੀ ਅੰਦਰ।
ਗੇਟ ਆ ਗਿਆ ਜੀ।
ਹਲੋ ਜੀ, ਆ ਗਿਆ ਜੀ ਗੇਟ, ਵੜ ਗਏ ਅਸੀਂ ਅੰਦਰ। ਆਹ ਗੱਡੀਆਂ ਦੇਖੋ ਜੀ ਕਿੰਨੀਆਂ ਜੀ। ਆ ਦੇਖੋ ਜੀ। ਉਹ ਜੀ ਖੜਾਤੀ ਹੁਣ ਅਸੀਂ ਗੱਡੀ ਤੇ ਉਤਰਦੇ ਅਸੀਂ ਹੁਣ। ਚਲੋ ਜੀ।
ਸ਼ੀਸ਼ਾ ਖੋਲ ਲੈਣੇ।
ਲੋ ਜੀ, ਗੱਡੀ ਦੇ ਹੇਠੋਂ ਅਸੀਂ ਉਤਰ ਗਏ ਜੀ।
ਪਿੱਛੇ ਖੋਲਣੀ ਆ।
ਜੀ ਪਹੁੰਚ ਗਏ ਆਪਾਂ ਟਿੱਬੀ ਸਾਹਿਬ। ਦੇਖੋ ਜੀ, ਆਪਾਂ ਜਾਂਦੇ ਜੀ ਅੰਦਰ। ਚਲੋ ਜੀ।
ਪੈ ਜਾਂਦੀ।
ਦੇਖੋ ਜੀ, ਗੱਡੀਆਂ ਦੇਖੋ ਕਿੰਨੀਆਂ ਜੀ। ਲੋ ਜੀ, ਜਾਂਦੇ ਹੁਣ ਆਪਾਂ ਅੰਦਰ ਹੀ। ਇੱਧਰ ਸਾਹਮਣੇ ਰਹੀ ਜੋੜਾ ਘਰ। ਹਾਂਜੀ, ਆਪਾਂ ਚੱਲਦੇ ਜੀ ਅੰਦਰ। ਤੇ ਦੇਖੋ ਜੀ, ਲੰਘ ਗਏ ਆਪਾਂ ਅੰਦਰ ਹੁਣ। ਦੇਖੋ ਜੀ। ਇੱਧਰ ਆ ਪਾਰਕ ਆ ਜੀ ਤੇ ਉਹਦੇ ਅੱਗੇ ਇੱਕ ਸਵਿਮਿੰਗ ਪੂਲ ਵੀ ਬਣਿਆ ਹੋਇਆ ਜੀ। ਤੇ ਇੱਧਰ ਆ ਲੰਗਰ ਹਾਲ ਆ ਜੀ। ਬਾਬਾ ਜੀ ਦੀ ਗੱਡੀ ਉਹ ਦੇਖੋ ਜੀ।
ਆ ਦੇਖੋ ਜੀ ਬਾਬਾ ਜੀ ਦੀ ਗੱਡੀ।
ਤੇ ਇੱਧਰ ਪਾਰਕ ਦੇਖੋ ਜੀ ਕਿੰਨੀ ਸੋਹਣੀ ਆ ਜੀ।
ਆ ਦੇਖੋ ਜੀ, ਪਾਰਕ ਕਿੰਨੀ ਸੋਹਣੀ ਹੈ ਜੀ। ਆ ਦੇਖੋ ਜੀ, ਬੂਟੇ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਲੱਗੇ ਹੋਏ ਆ ਇੱਧਰ। ਤੇ ਇੱਧਰ ਆ ਦੇਖੋ ਜੀ, ਉਰੇ ਮੱਝਾਂ ਖੜੀਆਂ ਜੀ। ਉਹ ਜੋ ਪਈਆਂ ਜੀ ਮੱਝਾਂ। ਤੇ ਇੱਧਰ ਆ ਖੁੱਲੀ ਰਹੀ ਮੱਝਾਂ ਦੀ। ਆ ਦੇਖੋ ਜੀ, ਆ ਰਹੀਆਂ ਮੱਝਾਂ। ਤੇ ਇੱਧਰ ਆ ਦਰਿਆ ਜੀ। ਆ ਦੇਖੋ ਜੀ, ਓਏ ਆ ਰਹੀ ਦਰਿਆ। ਆ ਦੇਖੋ ਜੀ, ਕਿੰਨਾ ਪਾਣੀ ਆਇਆ ਹੋਇਆ ਦਰਿਆ 'ਚ ਜੀ। ਆ ਦੇਖੋ ਜੀ, ਉਹ ਦੇਖੋ ਜੀ ਕਿੰਨਾ। ਇਹ ਪਹਾੜੀਆਂ ਸਾਹਮਣੇ ਜੀ। ਤੇ ਉਹ ਮੈਸਾਂ ਦੇ, ਮੱਝਾਂ ਦੇ ਕੱਖ ਪਏ ਆ ਜੀ। ਉਹ ਦੇਖੋ ਜੀ, ਦੇਖੋ ਜੀ, ਕੱਖ ਪਏ ਆ ਜੀ ਮੱਝਾਂ ਦੇ ਉੱਧਰ। ਉਹ ਰਹੀਆਂ ਸਾਹਮਣੇ ਪਹਾੜੀਆਂ ਜੀ। ਤੇ ਆਹ ਪਾਰਕ ਦੇਖੋ ਜੀ ਕਿੰਨੀ ਸੋਹਣੀ ਆ। ਉਹ ਦਰਿਆ ਦੇਖੋ ਜੀ ਕਿੰਨਾ ਪਾਣੀ ਆਇਆ ਹੋਇਆ ਇਹ 'ਚ। ਆ ਦੇਖੋ ਜੀ, ਕੱਟਿਆਂ ਦਾ ਝੁੰਡ ਜੀ, ਦਿਖਦਾ ਨਹੀਂ ਹੈਗਾ। ਉਹ ਦਰਿਆ ਹੈ ਸਾਹਮਣੇ ਜੀ। ਆ ਦੇਖੋ ਜੀ, ਉੱਥੇ ਮੈਸਾਂ ਬੈਠੀਆਂ ਜੀ। ਆ ਲੋ ਜੀ। ਤੇ ਇੱਧਰ ਆ ਕੌਣ ਦੇਖੋ ਜੀ ਕਿੰਨੇ ਬੋਲਦੇ ਆ ਜੀ। ਦੇਖੋ ਜੀ। ਤੇ ਇੱਧਰ ਆ ਫੁੱਲ ਦੇਖੋ ਜੀ ਕਿੰਨੇ ਸੋਹਣੇ ਸੋਹਣੇ ਲੱਗੇ ਹੋਏ ਆ ਜੀ। ਆ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਫੁੱਲ ਲੱਗੇ ਹੋਏ ਆ ਜੀ। ਆ ਦੇਖੋ ਜੀ, ਪਰ ਫੁੱਲ ਤੋੜਨਾ ਮਨਾ ਹੈ ਜੀ, ਉਹ ਸਾਹਮਣੇ ਲਿਖਿਆ ਹੋਇਆ ਤਾ ਜੀ। ਦੇਖੋ ਫੁੱਲ ਕਿੰਨੇ ਸੋਹਣੇ ਸੋਹਣੇ ਲੱਗੇ ਹੋਏ ਆ ਜੀ। ਦੇਖੋ ਜੀ, ਦਰਿਆ 'ਚ ਮੈਸਾਂ ਨਹਾਉਂਦੀਆਂ ਜੀ। ਉਹ ਦੇਖੋ ਜੀ, ਮੈਸਾਂ ਨਹਾਉਂਦੀਆਂ ਠੰਡੇ ਠੰਡੇ ਪਾਣੀ 'ਚ ਜੀ। ਉਹ ਦੇਖੋ ਜੀ, ਦਿਖਦੀ ਵੀ ਨਹੀਂ ਚੰਗੀ ਤਰ੍ਹਾਂ ਜੀ। ਮੈਸਾਂ ਨਹਾਉਂਦੀਆਂ। ਆਹ ਫੁੱਲ ਦੇਖੋ ਜੀ ਕਿੰਨੇ ਸੋਹਣੇ ਆ ਜੀ। ਉਹ ਦੇਖੋ ਜੀ, ਇੱਧਰ ਆ ਰਹੇ ਨਿਸ਼ਾਨ ਸਾਹਿਬ ਜੀ, ਸਾਹਮਣੇ ਲੰਗਰ ਹਾਲ ਹੈ ਜੀ। ਇੱਧਰ ਆ ਦੇਖੋ ਜੀ, ਫੁੱਲ ਤੋੜਨਾ ਮਨਾ ਹੈ। ਦੇਖੋ ਜੀ ਕਿੰਨੇ ਸੋਹਣੇ ਫੁੱਲ ਆ ਜੀ।
ਇੰਨਾ ਵੀ ਕੀ ਕੀ ਹੋ ਗਿਆ ਨਾ।
ਸਾਹਮਣੇ ਵਾਲੇ ਪੁਲ 'ਚ ਅਸੀਂ ਆਏ ਆ ਜੀ, ਉਹ ਦਿਖਦਾ ਜੀ ਸਾਹਮਣੇ ਪੁਲ। ਉਹ ਦੇਖੋ ਜੀ, ਦਰਿਆ ਦਾ, ਸਤਲੁਜ ਦਰਿਆ ਦਾ। ਆ ਸਾਹਮਣੇ ਲੰਗਰ ਹਾਲ ਆ ਜੀ। ਦੇਖੋ ਜੀ, ਉਹ ਰਹੀ ਪੁਲ। ਪਾਣੀ ਦੀ ਆਵਾਜ਼ ਦੇਖੋ ਜੀ, ਪਾਣੀ ਦੇਖੋ ਜੀ ਕਿਵੇਂ ਆਉਂਦਾ ਜੀ ਉੱਥੇ ਤੇ। ਉਹ ਦੇਖੋ ਜੀ।
ਸਾਹਮਣੇ ਪੁਲ, ਉਹ ਦੇਖੋ ਜੀ, ਪਾਣੀ ਦੇਖੋ ਜੀ, ਬਾਹਰ ਆ ਗਿਆ ਜੀ।
ਉਹ ਦੇਖੋ ਜੀ, ਆਵਾਜ਼ ਦੇਖੋ ਜੀ। ਦੇਖੋ ਜੀ, ਉਹ ਪੌੜੀਆਂ ਉਤਰਦੀਆਂ ਜੀ। ਉਹ ਦੇਖੋ ਜੀ, ਉਹ ਪੌੜੀਆਂ ਉਤਰਦੀਆਂ ਜੀ ਹੇਠਾਂ ਜੀ। ਉਹ ਦਰਖਤ ਦੇਖੋ ਜੀ ਲੱਗਿਆ ਹੋਇਆ ਜਾਮਣ ਦਾ। ਉਹ ਦੇਖੋ ਜੀ ਮੈਸਾਂ, ਇੱਕ ਮੈਸ ਪਿੱਛੇ ਖੜੀ ਨਹਾਉਂਦੇ ਨੂੰ ਡਰਦੀ ਹੈ ਜੀ ਉਹ। ਉਹ ਦੇਖੋ ਜੀ, ਤੇ ਟਰੈਕਟਰ ਆ ਗਿਆ। ਆਹ ਲੰਗਰ ਹਾਲ 'ਚ ਵੈਸੇ ਸਾਨੂੰ ਭੁੱਖ ਤਾਂ ਹੈ ਨਹੀਂ, ਪਰ ਅਸੀਂ ਚਾਹ ਪੀ ਲੂੰਗੇ ਜੀ। ਆਹ ਨਿਸ਼ਾਨ ਸਾਹਿਬ ਜੀ, ਆਹ ਗੁਰਦੁਆਰਾ ਦੇਖੋ ਜੀ।
ਇੱਧਰ ਆ ਵੀ ਇੰਨੇ ਸੋਹਣੇ ਸੋਹਣੇ ਫੁੱਲ ਲੱਗੇ ਹੋਏ ਆ ਜੀ। ਦੇਖੋ ਜੀ, ਆ ਦੇਖੋ ਜੀ। ਲਓ ਜੀ, ਕੀਰਤਨ ਹੋਣ ਲੱਗ ਗਿਆ ਜੀ। ਤੇ ਆਹ ਫੁੱਲ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਆ ਜੀ। ਦੇਖੋ ਜੀ, ਉਹ ਫੁੱਲ ਦੇਖੋ ਜੀ, ਗੱਭੇ ਵਾਲਾ ਕਿੰਨਾ ਸੋਹਣਾ ਜੀ। ਆਹ ਦੇਖੋ ਜੀ।
ਹੱਥ ਨਹੀਂ ਕੱਟਦੇ ਹੁੰਦੇ, ਵੀ ਨਹੀਂ ਆਇਆ, ਅਸੀਂ ਕੱਢਣ ਗੋਲਾ ਜਿਹਾ ਬਣਾ ਕੇ ਮਾਰ ਦਿੰਦਾ। ਆਪਾਂ ਹੱਥ ਲਪੇਟ ਲਈਏ, ਤੂੰ ਖਾਂਦੇ ਇੱਥੇ ਨਾ।
ਲਓ ਜੀ, ਆ ਦੇਖੋ ਜੀ, ਆ ਕਿੰਨੀਆਂ ਸੋਹਣੀਆਂ ਮੂਰਤੀਆਂ ਬਣਾਈਆਂ ਹੋਈਆਂ ਜੀ। ਦੇਖੋ ਜੀ।
ਸੰਤ ਕੋਈ ਨਹੀਂ ਕਰੀਓ, ਸਰਨ ਪਰੇ ਤੁਮਰੀ
ਦੇਖੋ ਜੀ।
ਸਰਨ ਪਰੇ ਤੁਮਰੀ ਪਗੜੀ। ਕਹਿ ਕਬੀਰ ਬੇਨਤੀ ਸੁਣੀਓ। ਕਹਿ ਕਬੀਰ ਬੇਨਤੀ ਸੁਣੀਓ, ਮਤ ਘਾਲੋ ਜਮ ਕੀ ਪਗੜੀ। ਮਤ ਘਾਲੋ ਜਮ ਕੀ ਪਗੜੀ।
ਆਹ ਅੱਗ ਲਾ ਕੇ ਸ਼ਹੀਦ ਕਰਤੇ।
ਸਵੀਮਿੰਗ ਪੂਲ ਆ ਜੀ ਉਰੇ ਜੀ, ਦੇਖੋ ਜੀ। ਆ ਦੇਖੋ ਜੀ ਸਵੀਮਿੰਗ ਪੂਲ। ਦੇਖੋ ਜੀ, ਕਿੰਨਾ ਸੋਹਣਾ ਜੀ। ਆ ਪਾਰਕ ਦੇਖੋ ਜੀ, ਕਿੰਨੀ ਸੋਹਣੀ ਆ ਜੀ। ਆ ਦੇਖੋ ਜੀ, ਦੇਖੋ ਜੀ, ਕਿੰਨਾ ਸੋਹਣਾ ਜੀ ਸਵੀਮਿੰਗ ਪੂਲ। ਜੀ ਹੁਣ ਆਪਾਂ ਆ ਗਏ ਜੀ ਬਾਹਰ। ਆ ਦੇਖੋ ਜੀ, ਤੇ ਉਹ ਸਾਹਮਣੇ ਪਹਾੜੀਆਂ ਦਿਖਦੀਆਂ ਜੀ, ਤੇ ਉਹਦੇ ਨਾਲ ਹੀ ਸਵਰਾਜ ਫੈਕਟਰੀ ਆ, ਤੇ ਸਵਰਾਜ ਦੀਆਂ ਬੱਸਾਂ ਬਣਦੀਆਂ ਜੀ। ਤੇ ਆ ਗੇਟ ਆ ਜੀ, ਉਹ ਸਾਡੀ ਗੱਡੀ ਖੜੀ ਆ ਜੀ। ਹੁਣ ਆਪਾਂ ਚੱਲਦੇ ਆ ਜੀ। ਲਓ ਜੀ, ਹੁਣ ਆਪਾਂ ਚੱਲਦੇ ਆ ਜੀ। ਆ ਦੇਖੋ ਜੀ, ਹੁਣ ਆਪਾਂ ਚੱਲਦੇ ਆ ਜੀ। ਲਓ ਜੀ, ਉਹ ਨਹਿਰ ਆ ਗਈ ਜਿਹੜੀ ਦਰਿਆ ਚੋਂ ਨਿਕਲਦੀ ਆ ਜੀ। ਉਹ ਰਹੀ ਜੀ।
ਉਹ ਦੇਖੋ ਜੀ, ਉਹ ਰਹੀ ਨਹਿਰ। ਤੇ ਹੁਣ ਆਪਾਂ ਚੱਲਦੇ ਜੀ ਘਰ ਨੂੰ।
ਬਸ ਬੁਲਾ ਦੇ ਹੁਣ।
ਚਲ ਚੰਗਾ ਜੀ। ਜੀ ਸਾਹਮਣੇ ਨਗਰ ਕੀਰਤਨ ਆ ਗਿਆ ਜੀ। ਉਹ ਦੇਖੋ ਜੀ, ਆ ਰਹੀ ਨਗਰ ਕੀਰਤਨ। ਤੇ ਜੇਲ੍ਹ ਆਈ ਪਿੱਛੇ। ਦੇਖੋ ਜੀ, ਟਰੈਕਟਰ ਦੇਖੋ ਜੀ ਕਿੰਨੇ ਆ ਜੀ। ਦੇਖੋ ਜੀ।
ਸਮਾਪਤੀ ਵੀਡੀਓ। ਅੱਜ ਸਾਡੀ ਵੀਡੀਓ ਇੱਥੇ ਤੱਕ ਦੀ।
ਸਾਡੀ ਵੀਡੀਓ ਇੱਥੇ ਤੱਕ ਜੀ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਹੁਣ ਆਪਾਂ ਕਰਦੇ ਹਾਂ ਵਲੋਗ the and ਤੇ ਮਿਲਦੇ ਆ ਕਿਸੇ ਨੈਕਸਟ ਵਲੋਗ ਵਿੱਚ।